ਜਾਂਦੇ ਸੀਗੇ।
ਹੂੰ
ਇੱਥੇ ਆ ਕੈਨ ਬੀਜੀ ਵਾਲਾ ਗਾ ਮੋਹਾਲੀ ਦੇ ਵਿੱਚ, ਮੈਂ ਆ ਸਾਰੀ ਅੱਜ ਲਿਸਟ ਬਣਾ ਕੇ ਆਇਆ ਸੀਗਾ।
ਹਾਂਜੀ।
ਤੇ
ਇੱਥੇ ਲੋਕ ਪਤਾ ਕੀ ਕਹਿੰਦੇ ਆ, ਅਸੀਂ ਆਪਣੀ ਜ਼ਮੀਨ ਵੇਚਤੀ, ਅਸੀਂ ਆਪਣਾ ਘਰ ਗਹਿਣੇ ਰੱਖਿਆ ਹੋਇਆ, ਮਤਲਬ ਕਿ ਬੜਾ ਕੁਛ ਆ, ਮਤਲਬ ਕਿ ਇੰਨਾ ਦਰਦ ਆ ਲੋਕਾਂ ਦੇ ਅੰਦਰ, ਸਾਰਾ ਕੁਝ ਵੇਚ ਵੱਟ ਕੇ ਫਿਰ ਕਿਤੇ ਨਾ ਕਿਤੇ ਏਜੰਟਾਂ ਨੂੰ ਪੈਸੇ ਦਿੰਦੇ ਨੇ ਇਹ।
ਬਾਈ ਦਰਦ ਬਾਈ ਚਿੱਟੇ ਤੋਂ ਵੀ ਭੈੜੀ ਬਿਮਾਰੀ ਆ ਇਹ।
ਹਾਂ ਹਾਂ
ਜਿਵੇਂ ਚਿੱਟਾ ਘਰ ਪੱਟਦਾ ਨਾ, ਉਵੇਂ ਇਹ ਤਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਘਰ ਉਹ ਪੱਟ ਦਿੰਦੇ ਆ ਬੰਦੇ ਦਾ। ਆ ਮਲਕੀਤ ਸਰਪੰਚ ਇਹਨਾਂ ਸਾਰਿਆਂ ਦਾ ਜਿਹੜਾ ਕਿੰਗ ਕਹਾਉਂਦਾ ਗਾ, ਗੁੰਡਾ ਬਣਿਆ ਇਹ, ਇਹਨਾਂ ਨੂੰ ਵਾਰਨਿੰਗ ਆ ਵੀ ਜਿੰਨੇ ਲੋਕਾਂ ਨਾਲ ਤੁਸੀਂ ਠੱਗੀਆਂ ਮਾਰੀਆਂ, ਜਾਂ ਤਾਂ ਸਿੱਧੇ ਹੋ ਕੇ ਤੁਸੀਂ ਪੈਸੇ ਵਾਪਸ ਕਰ ਦਿਓ, ਠੀਕ ਆ, ਨਹੀਂ ਤੁਹਾਡੇ ਗੇਟਾਂ 'ਚ ਧਰਨਾ ਲਾਵਾਂਗੇ।
ਹੂੰ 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 ਹੂੰ
ਪਹਿਲਾਂ ਇਹਨਾਂ ਦੇ ਆਹ ਜਿਹੜਾ ਦਫ਼ਤਰ ਆ ਉੱਥੇ ਧਰਨਾ ਲਾਵਾਂਗੇ। ਨਹੀਂ ਮਲਕੀਤ ਸਰਪੰਚ ਨੂੰ ਵੀ ਗੱਲ ਦੱਸ ਦੇਣੀ ਚਾਹੁੰਦਾ ਵੀ ਮੋਹਾਲੀ ਦਾ ਜਿਹੜਾ ਤੂੰ ਗੁੰਡਾ ਬਣਦਾ, ਤੇਰੇ ਘਰੇ ਸਾਨੂੰ ਵੜਨ ਲੱਗਿਆਂ ਨੂੰ ਦੇਰ ਨਹੀਂ ਲੱਗਣੀ ਤੇਰੇ ਘਰੇ।
ਹੂੰ ਹੂੰ
ਤੁਸੀਂ ਦੇਖ ਲਓ, ਜਿਹੜਾ ਵੀ ਹੁਣ ਏਜੰਟ ਆਪਦਾ ਦਫ਼ਤਰ ਖੋਲਦਾ, ਉਹ ਤਿੰਨ ਸਾਲ ਤੱਕ ਨਾਂ ਨਹੀਂ ਬਦਲ ਸਕਦਾ।
ਹੂੰ ਹਾਂ, ਪ੍ਰਸ਼ਾਸਨ ਵੀ ਕਹਿੰਦਾ ਸੀ ਨਾਂ ਨਹੀਂ ਬਦਲ ਸਕਦੇ।
ਹਾਂ, ਤੇ ਇਹ ਕੀ ਕਰਦੇ ਆ, ਤਿੰਨ ਚਾਰ ਕਰੋੜ ਦੀ ਠੱਗੀ ਇੱਧਰੋਂ ਮਾਰੀ, ਉਦੋਂ ਬਾਅਦ ਚੋਂ ਨਾਂ ਬਦਲ ਕੇ ਚਲੋ ਜੀ ਇੱਕ ਨਾਂ ਦਾ ਹੋਰ ਆਫਿਸ ਖੋਲ੍ਹ ਲਿਆ।
ਹੂੰ
ਹੁਣ ਇਹਨਾਂ ਨੇ ਕੀ ਦਾ ਯੂਕੇ ਭੇਜਦੇ ਆ ਜੀ, ਪੰਜ ਲੱਖ 'ਚ ਭੇਜਦੇ ਆ ਜੀ, ਪੰਜ ਲੱਖ 'ਚ ਭੇਜਦੇ ਆ, ਸਾਰਾ ਫਰਾਡ ਮਾਰ ਕੇ ਜੋ ਸੱਤ ਅੱਠ ਕਰੋੜ ਦੀ ਠੱਗੀ ਮਾਰ ਲਈ, ਆਪਦੇ ਇਮੀਗ੍ਰੇਸ਼ਨ ਦਾ ਨਾਂ ਬਦਲ ਕੇ ਦੂਜੀ ਥਾਂ ਤੇ ਰੱਖ ਦਿੰਦੇ ਆ।
ਹਾਂ ਹਾਂ ਹੂੰ
ਇੱਕ ਤਾਂ ਇਹਨਾਂ ਦੇ ਮਾਲਕ ਦਾ ਨਾਂ ਸੀਗਾ ਜਿਨ੍ਹਾਂ ਦੀ ਮੈਂ ਤੁਹਾਨੂੰ ਗੱਲ ਦੱਸੀ ਸੀ, ਗਲੋਬਲ ਜਰਨੀ ਵਾਲੇ ਆ, ਆਹ ਕਮਲ ਹੋ ਗਿਆ, ਮਲਕੀਤ ਸਰਪੰਚ ਆ।
ਹਾਂਜੀ। ਹੂੰ
ਮਲਕੀਤ ਸਰਪੰਚ ਆ ਜਿਹੜਾ, ਬਾਕੀ ਦਾ ਸਾਰੇ ਚੇਲੇ ਚਾਪਟੇ ਆ ਇਹਨਾਂ ਦੇ।
ਹੂੰ
ਸਭ ਤੋਂ ਵੱਡੀ ਮੱਛੀ ਆ ਜਿਹੜੀ ਮਲਕੀਤ ਸਰਪੰਚ ਆ, ਜਿਹੜਾ ਹੈ ਇੱਥੋਂ ਦਾ ਹੀ ਹੈ, ਮਾਲੀ ਮੂਲੀ ਦਾ।
ਹੈ ਕਿੱਥੇ ਦੇ ਇਹ?
ਇਹ ਆਪਦੇ ਆਪ ਨੂੰ ਕੋਈ ਕਹਾਉਂਦਾ ਇੱਥੇ ਗੁੰਡਾ ਕਹਾਉਂਦਾ ਇਹ ਆਪਦੇ ਆਪ ਨੂੰ, ਮਲਕੀਤ ਸਰਪੰਚ ਨਾਂ ਦਾ।
ਹਾਂ
ਇੱਕ ਤਾਂ ਪਤਾ ਨਹੀਂ ਸਰਪੰਚ ਬਣ ਕੇ ਪਤਾ ਨਹੀਂ ਕੀ ਬਣ ਜਾਂਦੇ ਆ ਇਹ, ਠੀਕ ਹੈ।
ਹਾਂ
ਇੱਕ ਕੈਨ ਬੀਜੀ ਵਾਲਾ ਹੋ ਗਿਆ ਤੇ ਇੱਕ ਬਾਰਡਰ ਲਾਈਨ ਵਾਲੇ ਆ ਸੈਕਟਰ ਸਤਾਰਾਂ ਦੇ ਵਿੱਚ, ਠੀਕ ਹੈ।
ਹਾਂਜੀ। ਹੂੰ
ਇਹਨਾਂ ਨੇ ਦੋ ਤਿੰਨ ਕਰੋੜ ਦੀ ਠੱਗੀ ਮਾਰੀ ਹੋਈ ਆ, ਦੋ ਤਿੰਨ ਕਰੋੜ ਦੀ ਆ।
ਦੋ ਤਿੰਨ ਕਰੋੜ ਦੀ।
ਇਹ ਤਾਂ ਹੁਣ ਕਹਿਣ ਦੇ ਵਿੱਚ ਆਇਆ, ਜਿੰਨੇ ਸਾਡੇ ਕੋਲ ਭਰਾ ਆਉਂਦੇ ਆ ਉਹਦੇ ਹਿਸਾਬ ਦੇ ਨਾਲ ਦੱਸ ਰਹੇ ਆ ਵੀ ਦੋ ਤਿੰਨ ਕਰੋੜ ਦੀ ਇਹਨਾਂ ਨੇ ਠੱਗੀ ਮਾਰੀ ਆ।
ਹਾਂ ਹੂੰ
ਇੱਕ ਬਾਰਡਰ ਲਾਈਨ ਵਾਲਾ ਗਾ, ਤੇ ਹੁਣ ਇਹਨਾਂ ਨੇ ਸੈਕਟਰ ਤਰਤਾਲੀ ਦੇ ਵਿੱਚ ਗਲੋਬਲ ਜਰਨੀ ਨਾਂ ਦਾ ਨਵਾਂ ਆਫਿਸ ਖੋਲ੍ਹ ਲਿਆ।
ਹਾਂਜੀ। ਮੋਹਾਲੀ ਵਿੱਚ ਧਰਨਾ ਲੱਗਿਆ ਹੋਇਆ ਭਾਨਾ ਸਿੱਧੂ ਹੋਣਾ ਦਾ ਠੱਗ ਏਜੰਟਾਂ ਨੂੰ ਲੈ ਕੇ। ਰਫ਼ਤਾਰ ਰਾਏ ਹੋਣੇ ਵੀ ਇੱਥੇ ਪਹੁੰਚੇ ਨੇ ਤੇ ਗੱਲ ਕਰੀਏ, ਬੜਾ ਲੰਬਾ ਸਮਾਂ ਹੋ ਗਿਆ, ਤਿੰਨ ਚਾਰ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ। ਗੱਲਬਾਤ ਪੁੱਛਦੇ ਹਾਂ ਕਿਉਂਕਿ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਤੇ ਨਤੀਜਾ ਕੀ ਨਿਕਲਿਆ ਬਾਈ, ਕੀ ਨਤੀਜਾ ਨਿਕਲਿਆ ਜੇ ਗੱਲ ਕਰੀਏ?
ਨਤੀਜਾ ਭਾਈ ਇਹ ਆ, ਪ੍ਰਸ਼ਾਸਨ ਦੇ ਨਾਲ ਗੱਲਬਾਤ ਹਜੇ ਚੱਲੀ ਜਾਂਦੀ ਆ ਸਟੇਜ ਦੇ ਉੱਪਰ, ਤੇ ਇੱਥੇ ਡੀਐਸਪੀ ਸਾਹਿਬ ਆਏ ਹੋਏ ਆ, ਤੇ ਉਹਨਾਂ ਦੇ ਕੋਲ ਭਾਨੇ ਸਿੱਧੂ ਨੇ, ਲੱਖੇ ਦਾ ਨੇ, ਸਾਰੇ ਭਰਾਵਾਂ ਨੇ ਮੰਗ ਪੱਤਰ ਦਿੱਤਾ, ਤੇ ਉਹਨਾਂ ਨੇ ਕਿਹਾ ਵੀ ਹੁਣ ਜਿਹੜੀ ਵੀ ਕਾਰਵਾਈ ਆ ਜਿਹੜੀ ਠੱਗ ਏਜੰਟਾਂ ਦੇ ਖਿਲਾਫ ਵੀ ਉਹ ਕਰਨਗੇ ਵੱਡੇ ਪੱਧਰ ਦੇ ਉੱਪਰ।
ਹਾਂਜੀ। ਹਾਂ ਹੂੰ ਹੂੰ ਹੂੰ
ਪਹਿਲਾਂ ਕੀ ਹੁੰਦਾ ਸੀ, ਜਿਹੜੇ ਏਜੰਟਾਂ ਪੈਸਾ ਪੂਸਾ ਦੇ ਕੇ ਸੈਟਿੰਗ ਕਰਕੇ ਆਪਦੀ ਬਹਿ ਜਾਂਦੇ ਸੀਗੇ।
ਹਾਂ ਹੂੰ
ਇੱਥੇ ਆ ਕੈਨ ਬੀਜੀ ਵਾਲਾ ਗਾ ਮੋਹਾਲੀ ਦੇ ਵਿੱਚ, ਮੈਂ ਆ ਸਾਰੀ ਅੱਜ ਲਿਸਟ ਬਣਾ ਕੇ ਆਇਆ ਸੀਗਾ, ਤੇ ਕੈਨ ਬੀਜੇ ਇਮੀਗ੍ਰੇਸ਼ਨ ਵਾਲਾ ਗਾ ਜਿਹਨੇ ਆਪਣੇ ਸਰਦਾਰ ਭਰਾ ਦੀ ਪੱਗ ਲਾਈ ਸੀ।
ਹਾਂਜੀ। ਹੂੰ
ਉਸ ਤੋਂ ਬਾਅਦ ਜਿਹੜਾ ਸਾਲਾ ਇਦੋਂ ਬਾਅਦ ਚੋਂ ਮਸਲਾ ਜਿਹੜਾ ਭਖਿਆ ਗਾ, ਠੀਕ ਹੈ, ਕੈਨ ਬੀਜੀ ਵਾਲਾ ਹੋ ਗਿਆ ਤੇ ਇੱਕ ਬਾਰਡਰ ਲਾਈਨ ਵਾਲੇ ਆ ਸੈਕਟਰ ਸਤਾਰਾਂ ਦੇ ਵਿੱਚ, ਠੀਕ ਹੈ।
ਪੱਗ ਲਾਈ ਸੀ। ਹੂੰ ਹਾਂਜੀ। ਹੂੰ
ਇਹਨਾਂ ਨੇ ਦੋ ਤਿੰਨ ਕਰੋੜ ਦੀ ਠੱਗੀ ਮਾਰੀ ਹੋਈ ਆ, ਦੋ ਤਿੰਨ ਕਰੋੜ ਦੀ ਆ।
ਦੋ ਤਿੰਨ ਕਰੋੜ ਦੀ।
ਇਹ ਤਾਂ ਹੁਣ ਕਹਿਣ ਦੇ ਵਿੱਚ ਆਇਆ, ਜਿੰਨੇ ਸਾਡੇ ਕੋਲ ਭਰਾ ਆਉਂਦੇ ਆ ਉਹਦੇ ਹਿਸਾਬ ਦੇ ਨਾਲ ਦੱਸ ਰਹੇ ਆ ਵੀ ਦੋ ਤਿੰਨ ਕਰੋੜ ਦੀ ਇਹਨਾਂ ਨੇ ਠੱਗੀ ਮਾਰੀ ਆ।
ਹਾਂ ਹੂੰ
ਇੱਕ ਬਾਰਡਰ ਲਾਈਨ ਵਾਲਾ ਗਾ, ਤੇ ਹੁਣ ਇਹਨਾਂ ਨੇ ਸੈਕਟਰ ਤਰਤਾਲੀ ਦੇ ਵਿੱਚ ਗਲੋਬਲ ਜਰਨੀ ਨਾਂ ਦਾ ਨਵਾਂ ਆਫਿਸ ਖੋਲ੍ਹ ਲਿਆ।
ਹਾਂਜੀ।
ਹੁਣ ਤੁਸੀਂ ਦੇਖ ਲਓ, ਜਿਹੜਾ ਵੀ ਹੁਣ ਏਜੰਟ ਆਪਦਾ ਦਫ਼ਤਰ ਖੋਲਦਾ, ਉਹ ਤਿੰਨ ਸਾਲ ਤੱਕ ਨਾਂ ਨਹੀਂ ਬਦਲ ਸਕਦਾ।
ਹੂੰ ਹਾਂ, ਪ੍ਰਸ਼ਾਸਨ ਵੀ ਕਹਿੰਦਾ ਸੀ ਨਾਂ ਨਹੀਂ ਬਦਲ ਸਕਦੇ।
ਹਾਂ, ਤੇ ਇਹ ਕੀ ਕਰਦੇ ਆ, ਤਿੰਨ ਚਾਰ ਕਰੋੜ ਦੀ ਠੱਗੀ ਇਧਰੋਂ ਮਾਰੀ, ਉਦੋਂ ਬਾਅਦ ਚੋਂ ਨਾਂ ਬਦਲ ਕੇ ਚਲੋ ਜੀ ਇੱਕ ਨਾਂ ਦਾ ਹੋਰ ਆਫਿਸ ਖੋਲ ਲਿਆ।
ਹੂੰ
ਹੁਣ ਇਹਨਾਂ ਨੇ ਕੀ ਦਾ ਯੂਕੇ ਭੇਜਦੇ ਆ ਜੀ, ਪੰਜ ਲੱਖ 'ਚ ਭੇਜਦੇ ਆ ਜੀ, ਪੰਜ ਲੱਖ 'ਚ ਭੇਜਦੇ ਆ, ਸਾਰਾ ਫਰਾਡ ਮਾਰ ਕੇ ਜੋ ਸੱਤ ਅੱਠ ਕਰੋੜ ਦੀ ਠੱਗੀ ਮਾਰ ਲਈ, ਆਪਦੇ ਇਮੀਗ੍ਰੇਸ਼ਨ ਦਾ ਨਾਂ ਬਦਲ ਕੇ ਦੂਜੀ ਥਾਂ ਤੇ ਰੱਖ ਦਿੰਦੇ ਆ।
ਹਾਂ ਹਾਂ ਹੂੰ ਹੂੰ
ਇੱਕ ਤਾਂ ਇਹ ਗੱਲ ਸੀ ਵੀ ਜਦੋਂ ਤਿੰਨ ਸਾਲ ਤੋਂ ਪਹਿਲਾਂ ਭਾਈ ਉਹ ਨਾਂ ਚੇਂਜ ਨਹੀਂ ਕਰ ਸਕਦੇ ਤਾਂ ਉਹ ਫਿਰ ਕਿਵੇਂ ਚੇਂਜ ਕਰਦੇ ਆ?
ਦੋ ਮਹੀਨੇ 'ਚ ਕਿੱਦਾਂ ਭੱਜ ਜਾਂਦੇ ਆ?
ਹਾਂ, ਫਿਰ ਇਹ ਤਾਂ ਸੈਟਿੰਗ ਹੋਈ ਫਿਰ ਤਾਂ ਇੱਕ ਹਿਸਾਬ ਦੀ ਉਹਨਾਂ ਦੀ।
ਹੂੰ ਹੂੰ
ਤੇ ਹੋਰ ਦੇਖ ਲਓ ਤੁਸੀਂ, ਇਹਨਾਂ ਦੇ ਮਾਲਕ ਦਾ ਨਾਂ ਸੀਗਾ ਜਿਨ੍ਹਾਂ ਦੀ ਮੈਂ ਤੁਹਾਨੂੰ ਗੱਲ ਦੱਸੀ ਸੀ ਗਲੋਬਲ ਜਰਨੀ ਵਾਲਿਆ, ਆਹ ਕਮਲ ਹੋ ਗਿਆ, ਮਲਕੀਤ ਸਰਪੰਚ।
ਹਾਂਜੀ। ਹੂੰ
ਆਹ ਮਲਕੀਤ ਸਰਪੰਚ ਆ ਜਿਹੜਾ, ਬਾਕੀ ਦਾ ਸਾਰੇ ਚੇਲੇ ਚਾਪਟੇ ਆ ਇਹਨਾਂ ਦੇ।
ਹੂੰ
ਸਭ ਤੋਂ ਵੱਡੀ ਮੱਛੀ ਆ ਜਿਹੜੀ ਮਲਕੀਤ ਸਰਪੰਚ ਆ, ਜਿਹੜਾ ਹੈ ਇੱਥੋਂ ਦਾ ਹੀ ਹੈ, ਮਾਲੀ ਮੂਲੀ ਦਾ।
ਹੈ ਕਿੱਥੇ ਦੇ ਇਹ?
ਇਹ ਆਪਦੇ ਆਪ ਨੂੰ ਕੋਈ ਕਹਾਉਂਦਾ ਇੱਥੇ ਗੁੰਡਾ ਕਹਾਉਂਦਾ ਇਹ ਆਪਦੇ ਆਪ ਨੂੰ, ਮਲਕੀਤ ਸਰਪੰਚ ਨਾਂ ਦਾ।
ਹਾਂ
ਇੱਕ ਤਾਂ ਪਤਾ ਨਹੀਂ ਸਰਪੰਚ ਬਣ ਕੇ ਪਤਾ ਨਹੀਂ ਕੀ ਬਣ ਜਾਂਦੇ ਆ ਇਹ, ਠੀਕ ਹੈ।
ਹਾਂ
ਤੇ ਇਹ ਬੰਦੇ ਨੂੰ ਵੀ ਵਾਰਨਿੰਗ ਦਿੰਨੇ ਆ, ਕਿਉਂਕਿ ਇਹਦੇ ਸਭ ਤੋਂ ਵੱਧ ਇਮੀਗ੍ਰੇਸ਼ਨ ਵੀ ਇਹਦੇ ਹੀ ਆ, ਸਿਖਾ ਕੇ ਵੀ ਇਹੀ ਭੇਜਦਾ, ਠੀਕ ਹੈ।
ਹੂੰ ਹੂੰ
ਇੰਨੀ ਇਹਨੇ ਠੱਗੀ ਮਾਰੀ ਹੋਈ ਆ, ਮੈਂ ਕਹਿਣਾ ਕਹੇ ਵੀ ਰਹੇ ਰੱਬ ਦਾ ਨਾ।
ਹੂੰ
ਅੰਦਰ ਜਾ ਕੇ ਤੁਸੀਂ ਬੰਦਿਆਂ ਤੋਂ ਪੁੱਛ ਲਓ, ਹਰੇਕ ਬੰਦਾ ਉਹਨਾਂ ਦੇ ਨਾਲ ਲੈਂਦਾ ਵੀ ਭਾਈ ਫਲਾਨੇ ਦੇ ਉਹ ਆਏ ਹੋਏ ਆ ਅਸੀਂ, ਠੀਕ ਹੈ।
ਜਦੋਂ ਬਈ ਲੋਕਾਂ ਨਾਲ ਮੈਂ ਨਾ ਗੱਲਬਾਤ ਕਰਦੇ ਆ, ਲੋਕ ਪਤਾ ਕੀ ਕਹਿੰਦੇ ਆ? ਅਸੀਂ ਆਪਣੀ ਜ਼ਮੀਨ ਵੇਚਤੀ, ਅਸੀਂ ਆਪਣਾ ਘਰ ਗਹਿਣੇ ਰੱਖਿਆ ਹੋਇਆ, ਮਤਲਬ ਕਿ ਬੜਾ ਕੁਛ ਆ, ਮਤਲਬ ਕਿ ਇੰਨਾ ਦਰਦ ਆ ਲੋਕਾਂ ਦੇ ਅੰਦਰ, ਸਾਰਾ ਕੁਝ ਵੇਚ ਵੱਟ ਕੇ ਫਿਰ ਕਿਤੇ ਨਾ ਕਿਤੇ ਏਜੰਟਾਂ ਨੂੰ ਪੈਸੇ ਦਿੰਦੇ ਰਹੇ।
ਬਾਈ ਦਰਦ ਬਾਈ ਚਿੱਟੇ ਤੋਂ ਵੀ ਭੈੜੀ ਬਿਮਾਰੀ ਆ ਇਹ।
ਹਾਂ ਹਾਂ
ਜਿਵੇਂ ਚਿੱਟਾ ਘਰ ਪੱਟਦਾ ਨਾ, ਉਵੇਂ ਇਹ ਤਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਘਰ ਉਹ ਪੱਟ ਦਿੰਦੇ ਆ ਬੰਦੇ ਦਾ। ਆ ਮਲਕੀਤ ਸਰਪੰਚ ਵਰਗੇ ਠੱਗ ਪਤਾ ਨਹੀਂ ਇਹਨੇ ਕਿੰਨੇ ਜਿਹੜੇ ਘਰ ਪੱਟ ਤੇ ਬੰਦੇ ਨੇ।
ਹੂੰ ਹੂੰ
ਜਦੋਂ ਕਹੋ ਪਿੱਛੇ ਰਹਿੰਦੇ ਹੀ ਨਹੀਂ, ਅਗਲੇ ਫਾਹੇ ਲੈ ਲੈ ਕੇ ਮਰ ਜਾਂਦੇ ਆ।
ਹੂੰ ਹੂੰ
ਹੁਣ ਤਾਂ ਚਲੋ ਸੋਸ਼ਲ ਮੀਡੀਆ ਤੇ ਆ ਗਿਆ, ਆਪਾਂ ਨੂੰ ਪਤਾ ਲੱਗ ਰਿਹਾ ਨਾ, ਇੰਨੇ ਸਾਲ ਪਹਿਲਾਂ ਦੇ ਜਿਹੜੀਆਂ ਪੰਦਰਾਂ ਪੰਦਰਾਂ ਸਾਲਾਂ ਤੋਂ ਠੱਗੀਆਂ ਵੱਜਦੀਆਂ ਵੀ, ਹਾਂ, ਉਹਨਾਂ ਦਾ ਕੀ, ਉਹਨਾਂ ਦਾ ਕੁਝ ਵੀ ਨਹੀਂ ਪਤਾ ਲੱਗਿਆ, ਕੋਈ ਨਾਂ ਥਾਂ ਹੀ ਨਹੀਂ ਉਹਨਾਂ ਦਾ।
ਹੂੰ ਉਹਨਾਂ ਦਾ ਕੁਝ ਨਹੀਂ ਪਤਾ ਲੱਗਿਆ। ਹੂੰ ਹੂੰ
ਮੈਂ ਆ ਏਡੀ ਲਿਸਟ ਬਣਾਈ ਬੈਠਾ ਨਾ, ਮੈਂ ਸਾਰੇ ਭਰਾਵਾਂ ਨਾਲ ਗੱਲ ਕਰਕੇ ਸਾਰੀ ਆ ਲਿਸਟ ਬਣਾਈ ਹੋਈ ਆ। ਹਜੇ ਤਾਂ ਮੈਂ ਹੋਰ ਦੱਸਾਂ, ਆਹ ਫੰਟੇਰਾ ਇਮੀਗ੍ਰੇਸ਼ਨ ਹੋ ਗਿਆ ਥ੍ਰੀ ਬੀ ਟੂ ਦੇ ਵਿੱਚ, ਠੀਕ ਹੈ।
ਹੂੰ
ਦੱਸੋ ਇਹਨਾਂ ਨੇ ਇੰਨੇ ਜਿਹੜੇ ਘਪਲੇ ਕੀਤੇ ਆ, ਕਿੱਥੇ ਕੀਤੀ ਕਾਰਵਾਈ?
ਹਾਂ
ਠੀਕ ਹੈ। ਵੀਜ਼ਾ ਪਲੇਸ ਵਾਲੇ ਹੋ ਗਏ ਤਿੰਨ ਫੇਸ ਦੇ ਵਿੱਚ ਚਾਰ ਪੰਜ ਕਰੋੜ ਦੀ ਠੱਗੀ ਇਹਨਾਂ ਨੇ ਮਾਰੀ ਆ।
ਹੂੰ
ਤੇ ਇਹਨਾਂ ਦੇ ਜਿਹੜੇ ਮਾਲਕ ਆ ਅਮਰ ਹੋ ਗਿਆ ਤੇ ਸੋਨੀਆ, ਠੀਕ ਆ, ਇਹ ਨਾਂ ਦੇ ਬੰਦੇ, ਇਹ ਜਿੰਨਿਆਂ ਦੇ ਵੀ ਮੈਂ ਨਾਂ ਲਏ ਆ ਇਹ ਸੁਣ ਲੈਣ।
ਹੂੰ
ਇੱਕ ਆ ਅਮਰ ਸੋਨੀਆ ਹੋ ਗਿਆ, ਨਿਊ ਹੋਰੀਜਨ ਨਾਂ ਦਾ ਇਹਨਾਂ ਨੇ ਵੀ ਖੋਲਿਆ ਸੀ ਇੱਕ ਹੋਰ, ਚਾਰ ਪੰਜ ਹੋਰ ਆ ਇਹਨਾਂ ਦੇ ਇਮੀਗ੍ਰੇਸ਼ਨ।
ਹਾਂਜੀ। ਹੂੰ
ਅਮਰ ਸੋਨੀਆ ਹੋ ਗਏ ਜਿਹੜੇ ਇਹਦੇ ਮਾਲਕ ਆ, ਇੱਕ ਹੋ ਗਿਆ ਅੰਸ਼ੂ, ਠੀਕ ਆ, ਵਰਲਡ ਬਾਗ ਇਮੀਗ੍ਰੇਸ਼ਨ ਵਾਲਾ, ਤੇ ਇੱਕ ਮਲਕੀਤ ਸਰਪੰਚ।
ਹੂੰ ਹੂੰ ਹੂੰ
ਇਹਨਾਂ ਸਾਰਿਆਂ ਦਾ ਜਿਹੜਾ ਕਿੰਗ ਕਹਾਉਂਦਾ ਗਾ, ਗੁੰਡਾ ਬਣਿਆ ਇਹ।
ਹੂੰ ਹੂੰ
ਇਹਨਾਂ ਨੂੰ ਵਾਰਨਿੰਗ ਆ ਵੀ ਜਿੰਨੇ ਲੋਕਾਂ ਨਾਲ ਤੁਸੀਂ ਠੱਗੀਆਂ ਮਾਰੀਆਂ, ਜਾਂ ਤਾਂ ਸਿੱਧੇ ਹੋ ਕੇ ਤੁਸੀਂ ਪੈਸੇ ਵਾਪਸ ਕਰ ਦਿਓ, ਠੀਕ ਆ, ਨਹੀਂ ਤੁਹਾਡੇ ਗੇਟਾਂ 'ਚ ਧਰਨਾ ਲਾਵਾਂਗੇ।
ਹੂੰ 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 ਹੂੰ
ਪਹਿਲਾਂ ਇਹਨਾਂ ਦੇ ਆਹ ਜਿਹੜੇ ਦਫ਼ਤਰ ਆ ਉੱਥੇ ਧਰਨਾ ਲਾਵਾਂਗੇ। ਨਹੀਂ ਮਲਕੀਤ ਸਰਪੰਚ ਨੂੰ ਵੀ ਗੱਲ ਦੱਸ ਦੇਣੀ ਚਾਹੁੰਦਾ ਵੀ ਮੋਹਾਲੀ ਦਾ ਜਿਹੜਾ ਤੂੰ ਗੁੰਡਾ ਬਣਦਾ, ਤੇਰੇ ਘਰੇ ਸਾਨੂੰ ਵੜਨ ਲੱਗਿਆਂ ਨੂੰ ਦੇਰ ਨਹੀਂ ਲੱਗਣੀ, ਤੇਰੇ ਘਰੇ ਵੜ ਕੇ ਤੇਰੇ ਧਰਨਾ ਲਾਵਾਂਗੇ, ਤੇਰੇ ਗੇਟਾਂ ਦੇ ਬਾਹਰ ਬਹਿ ਕੇ, ਠੀਕ ਹੈ ਨਾ।
ਹੂੰ ਹੂੰ
ਅੱਜ ਪ੍ਰਸ਼ਾਸਨ ਦੇ ਸਾਹਮਣੇ ਵੀ ਇਹੀ ਗੱਲਬਾਤ ਹੋਈ ਆ।
ਵੀ ਪ੍ਰਸ਼ਾਸਨ ਬਾਈ ਡੀਐਸਪੀ ਸਾਹਿਬ ਤਾਂ ਸਾਹਮਣੇ ਕਹਿ ਰਹੇ ਸੀਗੇ ਪੰਜ ਛੇ ਸੌ ਬੰਦਾ ਲੱਗਦਾ ਵਾਧੇ ਪਹੁੰਚੇ ਹੋਣਗੇ ਮੇਰੇ ਹਿਸਾਬ ਨਾਲ।
ਹਾਂ ਹਾਂ, ਬਹੁਤ
ਡੀਐਸਪੀ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਨਾਲ ਆ ਤੁਹਾਡੇ, ਸਾਡੇ ਨਾਲ ਕੋਆਪਰੇਟ ਕਰੋ, ਸਾਡੇ ਨਾਲ ਤੁਸੀਂ ਕੋਆਪਰੇਟ ਕਰੋਗੇ ਤਾਂ ਇਹ ਜਿਹੜੀ ਚੀਜ਼ਾਂ ਨੇ, ਜਿਹੜਾ ਸਕੈਂਡਲ ਹੱਲ ਹੋਊਗਾ।
ਬਸ ਜੀ ਜਿਹੜੀ ਗੱਲ ਆ, ਚਲੋ ਅੱਜ ਜਿਹੜੀ ਡੀਐਸਪੀ ਸਾਹਿਬ ਨੇ ਗੱਲ ਕਹਿਤੀ ਠੀਕ ਆ, ਜੇ ਨਾ ਹੱਲ ਹੋਇਆ ਫੇਰ ਤਾਂ ਜਿਹੜੇ ਗੁੰਡੇ ਬਣੇ ਫਿਰਦੇ ਆ ਇਹਨਾਂ ਦੇ ਘਰਾਂ ਦੇ ਬਾਹਰ ਬਹਿਣਾ ਪੈਣਾ ਬਾਈ, ਫਿਰ ਹੋਰ ਤਾਂ ਕੋਈ ਹੱਲ ਹੈ ਨਹੀਂਗਾ।
ਹਾਂ ਹੂੰ ਹੂੰ
ਤੇ ਬਾਕੀ ਲੋਕਾਂ ਦੇ ਅੱਗੇ ਬੇਨਤੀ ਕਰਦੇ ਆ ਵੀ ਜਾਬਤੇ 'ਚ ਰਿਹਾ ਕਰੋ, ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਕਰੋ।
ਹਾਂ ਹੂੰ
ਅੱਜ ਜੇ ਹੁਣ ਲੋਕਾਂ ਦਾ ਇਕੱਠ ਨਾ ਹੁੰਦਾ ਬਈ, ਆਹ ਦੇਖੋ ਤੁਸੀਂ ਕਿੰਨੇ ਤਿਆਰੀ ਨਾਲ ਆਇਆ ਸੀ ਪੁਲਿਸ ਪ੍ਰਸ਼ਾਸਨ, ਭਾਨੇ ਨੂੰ ਚੱਕ ਕੇ ਲੈ ਜਾਣਾ ਸੀਗਾ, ਬਾਅਦ ਚੋਂ ਪਤਾ ਨਹੀਂ ਕਿਹੜੇ ਪਰਚੇ ਪਾਉਂਦੇ।
ਹੂੰ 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 ਫੇਰ ਹੀ ਆ।
ਜਿਉਂ ਸਾਡੇ ਲੋਕ ਖੜਨਗੇ ਨਾਲ ਫੇਰ ਹੀ ਆ ਬਾਈ, ਫੇਰ ਹੀ ਆਪਾਂ ਬਚਾ ਸਕਦੇ ਆ।
ਹੂੰ
ਐਵੇਂ ਕਈ ਲੋਕ ਕਹਿੰਦੇ ਆ ਭਾਨਾ ਫੇਮ ਨੂੰ ਬੋਲਦਾ ਫਲਾਨਾ ਤੇ ਔਂਕਾ, ਜੇ ਫੇਮ ਨੂੰ ਬੋਲਦਾ ਹੁੰਦਾ ਨਾ ਬੱਸਾਂ ਨਾ ਆਉਂਦੀਆਂ ਡਾਂਗਾ ਲੈ ਕੇ।
ਹੂੰ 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 ਹੂੰ
ਕਈ ਬੰਦੇ ਕਹਿ ਦਿੰਦੇ ਆ ਉਹ ਬੰਦਾ ਜਜ਼ਬਾਤੀ ਆ ਯਾਰ, ਉੱਚਾ ਨੀਵਾਂ ਬੋਲਿਆ ਜਾਂਦਾ, ਕਈ ਵਾਰ ਗਾਲਾਂ ਵੀ ਨਿਕਲ ਜਾਂਦੀਆਂ, ਉਦੋਂ ਪੈਸੇ ਦਿੰਦੇ ਨਹੀਂ, ਵਿਚਾਰਾ ਅੱਕਿਆ ਬੈਠਾ ਉਹਦਾ।
ਬੋਲਿਆ।
ਪਹਿਲਾ ਆ ਗਿਆ, ਦੂਜਾ ਆ ਗਿਆ, ਜੋ ਚਾਰ ਪੰਜ ਘੰਟੇ ਸ਼ਿਕਾਇਤਾਂ ਹੀ ਆਈ ਜਾਂਦੀਆਂ, ਅਗਲਾ ਕਹਿੰਦਾ ਤੁਹਾਡੀ ਭੈਣ ਨੂੰ ਪੈਸੇ ਨਹੀਂ ਵਾਪਸ ਕਰਦੇ, ਮਾੜਾ ਮੋਟਾ ਚਲੋ ਨਿਕਲ ਜਾਂਦੀ ਆ।
ਹੂੰ ਹੂੰ
ਉਹ ਤਾਂ ਯਾਰ ਮਾੜਾ ਮੋਟਾ ਸਾਡੇ ਲੋਕਾਂ ਨੂੰ ਮੈਨੇਜ ਕਰਨਾ ਚਾਹੀਦਾ। ਚੰਗਾ ਬੰਦਾ
ਲੱਗਦਾ ਬਈ ਭਾਨੇ ਕੋਲ ਇਨਸਾਫ ਲਈ ਲੋਕ ਜਾਂਦੇ ਨੇ ਬਾਈ, ਕਹਿੰਦੇ ਬੁੱਧਵਾਰ ਨੂੰ ਆਉਂਦੇ ਉਹਦੇ ਘਰੇ ਜਾਂਦੇ ਨੇ।
ਇਹ ਜਾਂਦੇ ਆ ਯਾਰ ਅੱਕੇ ਲੋਕ ਬੁੱਧਵਾਰ ਨੂੰ, ਹਾਂ ਭਾਨੇ ਕੋਲੇ ਹੋ ਗਿਆ, ਲੱਖੇ ਕੋਲੇ ਹੋ ਗਿਆ, ਜਾਂਦੇ ਆ ਬਾਈ ਲੋਕ, ਪੀੜਤਾ ਲੋਕ ਤਾਂ ਜਾਂਦੇ ਆ ਯਾਰ।
ਹਾਂ ਹਾਂ ਹੂੰ ਹੂੰ
ਨਹੀਂ ਕਿਹਦਾ ਜੀ ਕਰਦਾ ਕਿਸੇ ਕੋਲ ਜਾਣ ਨੂੰ? ਅੱਜ ਕੱਲ੍ਹ ਤਾਂ ਲੋਕ ਸੋਸ਼ਲ ਮੀਡੀਆ ਤੇ ਆ ਕੇ ਬੋਲਣ ਲੱਗੇ ਭਾਈ ਸਾਡੇ ਪੈਸੇ ਮਾਰ ਗਏ ਹਨਾ।
ਹੂੰ
ਨਹੀਂ ਅਗਲਾ ਛੇਤੀ ਤਾਂ ਸੋਸ਼ਲ ਮੀਡੀਆ ਤੇ ਨਹੀਂ ਆਉਂਦਾ ਸੀ।
ਬਾਈ ਕੋਈ ਛੋਟਾ ਮੋਟਾ ਪੈਸਾ ਹੁੰਦਾ ਚਲੋ ਮੰਨ ਲੈਂਦੇ, ਪਰ ਕਿਸੇ ਦਾ ਪੰਤਾਲੀ ਲੱਖ, ਕਿਸੇ ਦਾ ਨੱਬੇ ਲੱਖ, ਇੱਕ ਬਜ਼ੁਰਗ ਵਿਚਾਰਾ ਕੋਈ ਉਮਰ ਨੱਬੇ ਲੱਖ ਰੁਪਇਆ, ਕਿਸੇ ਦਾ ਅੱਠ ਲੱਖ, ਮਤਲਬ ਕਿ ਗਿਣਤੀ ਨਹੀਂ ਹੈਗੀ, ਨੋਟਾਂ ਦਾ ਹਿਸਾਬ ਹੀ ਨਹੀਂ ਹੈ ਮਤਲਬ ਕਿ।
ਜਦੋਂ ਹੁਣ ਸਾਡੇ ਵਰਗੇ ਜਾਂਦੇ ਆ ਇਹਨਾਂ ਦੇ ਠੱਗ ਏਜੰਟਾਂ ਦੇ ਦਫ਼ਤਰਾਂ 'ਚ, ਪੁਲਿਸ ਬੁਲਾ ਕੇ ਫਿਰ ਗੁੰਡਾਗਰਦੀ ਕਰਦੇ ਆ, ਠੀਕ ਆ।
ਹਾਂ ਹਾਂ
ਹੁਣ ਮੈਂ ਤਾਂ ਹੀ ਸਿੱਧੇ ਨਾਲ ਆਏ ਆ, ਸਾਤੋਂ ਹੁਣ ਬਾਰ-ਬਾਰ ਤਾਂ ਨਾਲ ਆਏ ਨਹੀਂ ਜਾਣੇ, ਪਤਾ ਨਹੀਂ ਕਿੰਨੇ ਖੋਲੀ ਬੈਠੇ ਆਏ, ਠੀਕ ਆ।
ਹੂੰ ਹੂੰ
ਮੈਂ ਤਿੰਨ ਚਾਰ ਜਣਿਆਂ ਦੇ ਨਾਲ ਲੈ ਤੇ ਸਿੱਧੇ, ਬਾਕੀ ਇਹਨਾਂ ਨੇ ਆਪੇ ਸਮਝ ਜਾਣਾ। ਤੇ ਸਾਡੇ ਲੋਕਾਂ ਨੂੰ ਕਹਿਣਾ ਵੀ ਉਹਨਾਂ ਦੇ ਕੰਨੀ ਗੱਲ ਜ਼ਰੂਰ ਪਾ ਦਿਓ ਵੀਡੀਓ ਸ਼ੇਅਰ ਕਰਕੇ।
ਹੂੰ ਹੂੰ
ਤੇ ਬਾਕੀ ਆ ਜਿਹੜੇ ਮਲਕੀਤ ਸਰਪੰਚ, ਅੰਸੂ ਵਰਗੇ ਆ, ਸੋਨੀਆ ਸੋਨੀਆ ਵਰਗੇ, ਇਹਨਾਂ ਨੇ ਜਿਨ੍ਹਾਂ ਨੇ ਵੀ ਠੱਗੀਆਂ ਮਾਰੀਆਂ, ਜਿੰਨੇ ਇਮੀਗ੍ਰੇਸ਼ਨਾਂ ਦੇ ਮੈਂ ਨਾਂ ਲਏ ਆ, ਠੀਕ ਆ, ਕੈਨ ਬੀਜੀ ਆ ਗਏ, ਕੈਨ ਬੀਜੀ ਵਾਲੇ ਹੋ ਗਏ, ਵੀਜ਼ਾ ਫਾਈਵ ਵਾਲੇ ਹੋ ਗਏ, ਫੰਟੇਰਾ ਇਮੀਗ੍ਰੇਸ਼ਨ ਹੋ ਗਿਆ, ਵਰਲਡ ਵਾਕ ਇਮੀਗ੍ਰੇਸ਼ਨ ਹੋ ਗਿਆ, ਵੀਜ਼ਾ ਪੈਲਸ ਹੋ ਗਿਆ, ਨਿਊ ਹੋਰੀਜਨ ਹੋ ਗਿਆ, ਫਿਊਚਰ ਇਮੀਗ੍ਰੇਸ਼ਨ ਹੋ ਗਿਆ, ਠੀਕ ਆ, ਲਾ ਆਹ ਲਾ ਇਮੀਗ੍ਰੇਸ਼ਨ, ਠੀਕ ਆ, ਮਲਕੀਤ ਸਰਪੰਚ ਦਾ ਜਿਹੜਾ ਇਹਦੇ ਹੋ ਗਏ।
ਹੂੰ ਹੂੰ ਹੂੰ
ਤੇ ਇਹ ਜਿੰਨੇ ਵੀ ਆ, ਇਹਨਾਂ ਨੇ ਜੇ ਤੁਹਾਡੇ ਨਾਲ ਠੱਗੀਆਂ ਮਾਰੀਆਂ, ਹੋਰ ਵੀ ਜਿੰਨੇ ਇਮੀਗ੍ਰੇਸ਼ਨ ਵਾਲੇ ਆ, ਸੋ ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਲਿਓ ਸਾਰੇ ਭਰਾ।
ਜੇ ਪ੍ਰਸ਼ਾਸਨ ਬਾਈ ਨਹੀਂ ਕਾਰਵਾਈ ਕਰਦਾ, ਅਗਲੀ ਰਣਨੀਤੀ ਕੀ ਹੋਊਗੀ?
ਰਣਨੀਤੀ ਬਾਈ ਫਿਰ ਤੁਹਾਨੂੰ ਪਤਾ ਹੀ ਆ, ਆਹ ਹੁਣ ਝੋਟਾ ਆ ਗਿਆ ਬਾਈ, ਆ ਆਉਂਦਾ ਤੁਰਿਆ।
ਹਾਂ
ਇਹਨੇ ਤਾਂ ਆਪਦੇ ਵੀ ਪਿੰਡ ਦੇ ਵਿੱਚ ਐਡੀ ਮੁਹਿੰਮ ਚਲਾਈ ਆ ਚਿੱਟੇ ਦੇ ਖਿਲਾਫ ਸਾਰੀ, ਆਹ ਹਰ ਜਗ੍ਹਾ ਇਹ ਬੰਦਾ ਪਹੁੰਚਦਾ ਗਾ।
ਹਾਂ ਬੜੀ ਮਾਨਸੇ ਤੋਂ ਚੱਲ ਕੇ ਪਹੁੰਚੇ ਨੇ ਮੈਂ ਕਹਿੰਦਾ।
ਮਾਨਸੇ ਤੋਂ ਪਰ ਇਹ ਕਿੱਡਾ ਧਰਨਾ ਲੱਗਿਆ ਸੀ ਆ ਝੋਟੇ ਦੇ ਉੱਚੋਂ ਚੱਕਿਆ ਸੀ, ਕੀ ਪਤਾ ਕਿਹੜਾ ਪਰਚਾ ਪਾ ਦੇਣ।
ਹਾਂ ਹਾਂ
ਤੇ ਬੰਦਾ ਬੇਖੌਫ ਹੋ ਕੇ ਪਹਿਲੇ ਦਿਨ ਤੋਂ ਬੋਲਦਾਗਾ, ਇੰਨਾ ਤਸ਼ੱਦਦ ਇਹਨਾਂ ਤੇ ਹੋਇਆ।
ਹਾਂ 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 ਹੂੰ
ਬਾਕੀ ਤੁਸੀਂ ਇਹਨਾਂ ਨਾਲ ਗੱਲਬਾਤ ਕਰੋ ਜਿਹੜੇ ਸਾਡੇ ਮੂਹਰੇ ਹੋ ਕੇ ਨੌਜਵਾਨ ਜਿਹੜੇ ਲੜਦੇ ਆ।
ਹੂੰ
ਸੋ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਆ, ਉਹਨਾਂ ਦੇ ਹੁਣ ਉਹ ਹੋਇਆਗਾ, ਉਹਨਾਂ ਦੇ ਖਿਲਾਫ ਜੇ ਕਾਰਵਾਈ ਕਰਦੇ ਆ ਤਾਂ ਠੀਕ ਆ। ਇੱਕ ਝੋਟੇ ਤੇ ਮਲਕੀਤ ਸਰਪੰਚ ਆ ਬਾਈ, ਜਿਹਨੇ ਇੱਥੇ ਗੁੰਡਾ ਕਹਾਉਂਦਾ ਵਾ ਆਪਦੇ ਆਪ ਨੂੰ, ਗੁੰਡਾ ਸਾਰੇ ਇਮੀਗ੍ਰੇਸ਼ਨਾਂ ਦਾ, ਠੀਕ ਹੈ।
ਹਾਂਜੀ ਹੂੰ ਅੱਛਾ।
ਮਲਕੀਤ ਸਰਪੰਚ ਨਾਂ ਦਾ ਬੰਦਾ ਚਿੱਟਾ ਕੁੜਤਾ ਪਜਾਮਾ ਪਾ ਕੇ ਰੱਖਦਾ, ਘੱਟੋ ਘੱਟ ਅਰਬਾਂ ਰੁਪਏ ਦੀ ਉਹ ਬੰਦਾ ਠੱਗੀ ਮਾਰ ਚੁੱਕਿਆ, ਅਰਬਾਂ।